ਹਾਂਜੀ ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਹੈ ਆਪਣੇ ਚੈਨਲ ਪਹੁਆ ਦਾ ਡੇਰੀ ਫਾਰਮ 511 ਤੇ ਅੱਜ ਦੀ ਵੀਡੀਓ ਲੱਗੇ ਆ ਬਣਾਉਣਾ ਪਿੰਡ ਸਾਰਦੇ ਕਲਾਂ ਤੇ ਸੀਲ ਅ ਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ ਦਿਖਾਵਾਂਗੇ ਛੇ ਝੋਟੀਆਂ ਦੇ ਸਾਰੀਆਂ ਗੱਬਣਾ ਤਿਆਰ ਆ ਤੇ ਆਪਾਂ ਪਹੁੰਚਿਆ ਵੀਰ ਬਗੀਚੇ ਸਿੰਘ ਹੁਣਾ ਕੋਲ ਤੇ ਆਜੋ ਕਰਦੇ ਆਂ ਵੀਰ ਨਾਲ ਗੱਲਬਾਤ ਕੁਛ ਦੇਣਾ ਦੀ ਡਿਟੇਲ ਸਸੀ ਆਪਾ ਜੀ ਸਸੀ ਕਬਾਈ ਸਤਿ ਸ੍ਰੀ ਅਕਾਲ ਹੋ ਸਣਾ ਠੀਕ ਠਾਕ ਜੀ ਵਧੀਆ ਜੀ ਵਧੀਆ ਚਾਹੀਦਾ ਜੀ ਤੋਰ ਕਰੇ ਪਰਿਵਾਰ ਬਹਾ ਮਰੀਆ ਪੀਹੀ ਸਰਾਉ ਭਾਜੀ ਹਾਂਜੀ ਚੜਦੀ ਕਲਾ ਜੇ ਵਧੀਆ ਚੱਲਦਾ ਜੀ ਭਾਜੀ ਇਹ ਵੀ ਜੀ ਆਪਣਾ ਨਾਮ ਤੇ ਐਡਰੈਸ ਦੱਸ ਦਿਓ ਨਾਮ ਮੇਰਾ ਭਾਜੀ ਬਲੀਚਾ ਸਿੰਘ ਜੀ ਪਿੰਡ ਖਰੜਾ ਕਲਾਪ ਅਸੀ ਲਈ ਨਾਲਾ ਜਿਹੜਾ ਮਸਾਲਾ ਠੀਕ ਹੈ ਜੀ ਫੋਨ ਨੰਬਰ 90417698 ਸਾਪਰੀਾਸ ਠੀਕ ਹੈ ਜੀ ਲਾਈ ਮੰਡੀ ਹਰ ਹਾਂਜੀ ਹਾਂਜੀ ਮਾਂ ਤੇ ਜਿਹੜਾ ਇਕੱਠਿਆ ਕਰੀਦਾ ਇਹ ਕੁੜੀਆਂ ਵਿੱਚ ਝੱਟ ਵੇਖ ਜਾਂਦਾ ਅਸੀਂ ਦੇ ਅੱਛਾ ਅੱਛਾ ਆ ਵੀ ਰਾਤ ਹੀ ਸਾਲਾ ਫੇਰ ਵੀ ਦੋ ਮੰਗਦੇ ਮਈਆਂ ਮੈਂ ਦਿੱਤੀਆਂ ਨਹੀਂ ਮੈਂ ਫੇਰ ਵੀਡੀਓ ਫੇਰ ਨਹੀਂ ਪੜੀ ਠੀਕ ਆ ਠੀਕ ਆ ਠੀਕ ਆ ਕਹਿੰਦੇ ਰੈਸਟ ਸਟੋਰੀਆਂ ਸਾਡੀਆਂ ਆ ਨਹੀਂ ਚਲੋ ਆਉਂਦੇ ਰੇ ਫੋਨਾਂ ਕੋ ਚਾਰ ਚਾਰ ਪੰਜ ਭਾਈ ਵੇਖ ਜਾਂਦੇ ਇਹ ਬਗੀਚੇ ਭਾ ਦੀ ਵੀਡੀਓ ਨਹੀਂ ਪਾਉਂਦੇ ਵੀਰ ਜੀ ਹਾਂ ਜੀ ਹਾਂ ਜੀ ਮੈਂ ਚਲ ਇਹ ਮਨਜੋਤ ਰਾਤੀਆਂ ਦਾ ਵੀ ਵੀਡੀਓ ਪਾਈਏ ਅੱਛਾ ਜੀ ਇਹਨੇ ਫਿਰ ਚੰਜੀ ਨੂੰ ਫੋਨ ਕੀਤਾ ਠੀਕ ਆ ਠੀਕ ਆ ਮੈਂ ਠੀਕ ਆ ਠੀਕ ਜੀ ਸੂ ਨੰਬਰ ਵੀਰ ਜੀ ਦੱਸਦਾ ਕਿ ਤਸਵੀਰ ਹਾਂ ਜੀ ਦੱਸਦਾ ਜੀ ਠੀਕ ਆ ਜੀ ਇਧਰੋਂ ਕਰੀਏ ਸ਼ੁਰੂਆਤ ਕਿਧਰੋਂ ਕਰ ਲਓ ਭਾਈ ਠੀਕ ਆ ਦੱਸਿਓ ਮੈਂ ਪਹਿਲੇ ਨੰਬਰ ਤੇ ਆ ਛੋਟੀ ਕਣੋ ਸੁਣਾਣੀ ਹੈ ਇਹ ਦੂਜਾ ਸੁਣਾ ਛੋਟੀ ਸੁਣੀ ਜੇ ਅੱਛਾ ਜੀ ਇਹ ਪਾਕਿਸਤਾਨੀ ਮੀਲੀਦਾ ਵੀ ਆਇਆ ਠੀਕ ਆ ਠੀਕ ਆ ਲੋ ਬੜੀ ਮਣਕੀ ਆ ਇਹਨਾਂ ਦਾ ਜੇ ਜਰੂਰ ਇਹ ਖਰਦੀ ਜੇ 14 15 ਅੱਛਾ ਜੀ ਅਰੇ ਬਲੈ ਰੰਗਾ ਮੰਗੂ ਬੰਦੀ ਹੁੰਦੀ ਠੀਕ ਆ ਦੁੱਧ ਵੀ 14 15 ਕਿਲੋ ਦਾ ਰਕਾਣ ਜੀ ਦੁੱਧ ਜੀ ਦੁੱਧਾ ਸੂਆ ਸੂਵੀ ਤੇ ਦਿਨ ਲੱਗੂਗੀ 10 ਤੋਂ 15 ਮਤਲਬ ਖੋਲ ਕੇ ਕਰੀ ਤੇ ਬਾਕੀ ਕੱਟ ਕੱਟ ਚੰਗਾ ਆ ਗਿਆ ਜੀ ਇਹ ਕਿੰਨਾ ਵੀ ਪਹਿਲੇ ਸਵੇਰੇ ਦਾ ਰਕਾੜ ਦਾ ਮੈਂ ਤੁਹਾਨੂੰ ਦੱਸਣਾ ਵੀ ਉਹ 14 ਕਿਲੋ ਦੁੱਧਾ ਜੋੜੀ ਨੇ ਦੁੱਧ ਅੱਛਾ ਜੀ ਪਹਿਲਾਂ ਨਹੀਂ ਉਹ ਚੰਗੀ ਜੋੜੀ ਬੰਦੀ ਪੜੀ ਹੁੰਦੀ ਵੀ ਨਾ ਜੇ ਕੱਚੀ ਆ ਠੀਕ ਹੈ ਠੀਕ ਹੈ ਜੀ ਹਾਂਜੀ ਬਾਕੀ ਠੰਡੀ ਸੀਲ ਬੜੀ ਆ ਲਓ ਬਜੀ ਕਰੋ ਚੈੱਕ ਸੋ ਨੀਂਦ ਵੀ ਦੇ ਵਿੱਚ ਚਾਹੀਏ ਇੱਕ ਹਵਾ ਨਾ ਟੁਰ ਲੱਗਣੀ ਆ ਹਵਾ ਨੇ ਬਹੁਤ ਹੀ ਜ਼ਿਆਦਾ ਨੇ ਤੇ ਸੂਨ ਤੱਕ ਹਵਾ ਨਾ ਚੰਗਾ ਬਣਾ ਜੂਗੀ ਤੇ ਚੱਡੇ ਤੇ ਵੀ ਨਿਸ਼ਾਨੀਆਂ ਆ ਗਈਆਂ ਇਹ ਥਾਨ ਪਾਡਾ ਵੀ ਬਹੁਤ ਹੀ ਚੰਗਾ ਲੱਗਾ ਜੀ ਆ ਜਾ ਲਓ ਫੇਸ ਕੋਲ ਵੀ ਰਸਿੰਗ ਸੁੰਗ ਵੀ ਕਰੋ ਚੈੱਕ ਨਿਗਾ ਨਿਗਾ ਜੀ ਲਾਓ ਲਾਓ ਕਿਹੜਾ ਵੀਰਪਰਾ ਸਾਬ ਨੂੰਗਾ 10 15 ਦੇ ਦੋ ਤੋਂ ਚੰਗਾ ਪਰ ਜਾਂ ਕਰਮਾਲੀ ਨੇ ਚਲੋ ਇਹ ਲਾ ਕੇ ਕੋ ਚੈੱਕ ਠੰਪਾਂਡਾ ਬੜੀ ਪੂਠ ਮੜੀ ਬਹੁਤ ਹੀ ਚੰਗਾ ਆ ਗਿਆ ਬਣੂ ਜੰਗੀ ਠੀਕ ਹੈ ਜੀ ਉਹ ਵੀ ਵਟ ਬੁੱਟ ਜਿਹੜਾ ਮੈਂ ਸੂਲ ਤਾਂ ਕਿ ਚਟਾ ਲਾਜ ਨਾ ਕਰਮਾਲੀ ਨਾਲ ਵੇਖੋ ਅਗਲੀ ਸਾਹਿਬ ਤੋਂ ਥਾਣਾ ਦਾ ਸੈਰ ਗਿਆ ਤਾਂ ਪਾਪਾ ਦਿਖਾਉਣੇ ਜੀ ਤੁਹਾਨੂੰ ਤੇ ਸ਼ੈਂਟੇ ਤੇ ਜਿਹੜੀਆਂ ਨਾੜਾਂ ਨੂੜਾਂ ਚੱਕੀਆਂ ਆਈਆਂ ਲਓ ਜੀ ਬੱਤ ਕਿ ਆ ਦਿਖਾਉਂ ਚਾਹ ਹਮ ਦੇ ਨਾੜਾ ਲੋਲਾ ਜਿਹੜੀਆਂ ਬਹੁਤ ਹੀ ਜ਼ਿਆਦਾ ਪਤਲੇ ਚਮ ਵਾਲੀਆਂ ਕਰੋ ਮਨਜੋਦ ਨਾਲ ਗੱਲ ਕਰੋ ਰੇਟ ਦੀ ਤੁਸੀਂ ਕੋਈ ਨਹੀਂ ਮਨਜੋਦ ਜੀ ਕਰਦੇ ਆ ਕੀ ਮੁੱਲ ਪਾਜੀ ਇਹਦਾ ਹਰ ਮੁੱਲ ਇਹਦਾ 1 ਲੀਡ ਅੱਛਾ ਜੀ ਹਾਂ ਜੀ ਖਾਣਾ ਹਾਂ ਨਾ ਇੱਕ 15 ਰੁਪਏ ਦੀ ਹੈ ਸੌੜ ਕਰ ਦਈਏ ਮਾਨਤਾ ਲੱਖ 110 ਦਿਨਾਂ ਦੇ ਤੇ 100 ਰੁਪਏ ਛੋਟੇ ਅੱਛਾ ਜੀ ਲਓ ਬਾਕੀ 1 ਲੱਖ 110 ਛੋਟੀ ਮਰੀ ਬਹੁਤ ਚੰਗੀ ਜਿਹੜਾ ਵੀ ਲੈ ਜੂ ਨਾ ਹਾਂਜੀ ਤੇ ਕਰੂ ਯਾਦੀ ਠੀਕ ਹੈ ਠੀਕ ਹੈ ਜੀ ਆ ਗਈ ਵੀ ਇਹ ਲੋ ਜੰਮੀ ਪਲੀ ਕੇ ਤਰ੍ਹਾਂ ਹੀ ਠੀਕ ਹੈ ਠੀਕ ਹੈ ਲੋ ਵੀ ਪੇਟ ਫੂੜਾ ਵੀ ਦੇ ਜਾ ਬਾਕੀ ਹਿਸਾਬ ਨਾਲ ਮੈਂ ਜਾਈ ਦੇ ਦਿੰਦਾ ਜੀ ਹਾਂਜੀ ਤੇ ਨਾੜਾਂ ਵੀ ਚੰਮ ਦੇ ਚੰਗੀਆਂ ਆ ਗਈਆਂ ਪਰ ਇਹ ਨਹੀਂ ਚਮੜੀ ਆ ਪਰਲੇ ਚਮੜੀ ਜੋ ਠੀਕ ਹੈ ਠੀਕ ਹੈ ਤੇ 1.500 ਰੁਪਇਆ ਛੋਟ ਕੋਈ ਨਹੀਂ 500 ਭਾਜੀ ਕਰਦਾਂਗੇ ਠੀਕ ਹੈ ਠੀਕ ਲਓ ਭਾਜੀ 500 ਰੁਪਇਆ ਛੋਟ ਭਾਈ ਕਹਿੰਦਾ ਕਿ ਕਰਾਂਗੇ ਤੇ ਬਾਕੀ ਕੋਈ ਸਾਹ ਭਲਾ ਭਰਾ ਲੈ ਗਿਆ ਤੇ ਦੁੱਧ ਚੰਗਾ ਭਰੀ ਹੋਊਗੀ ਤੇ ਆਜੋ ਦੂਜੇ ਨੰਬਰ ਤੇ ਭਾਜੀ ਆ ਝੂਟੀ ਭਾਜੀ ਦੱਸਿਓ ਹਾਂ ਇਹ ਝੂਟੀ ਭਾਰੇ ਮਨਜ਼ੂਰ ਆ ਵੀ ਦੱਸ ਦਿੰਦਾ ਮਨਜ਼ੂਰ ਸਿਆ ਦੱਸੋ ਜੀ ਆ ਝੂਟੀ ਦੇ ਬੜੇ ਇਹ ਮਨਜ਼ੂਰ ਨੇ ਸਪੈਸ਼ਲ ਮਂਗਾਈ ਆ ਅੱਛਾ ਜੀ ਮੇਰਾ ਭਰਾ ਬਣਿਆ ਵੀਰ ਹਾਂ ਜੀ ਏ ਭਗਤੇ ਭਾਈ ਨੂੰ ਅੱਛਾ ਜੀ ਸੁਖਾ ਨੰਦ ਪਿੰਡ ਆ ਭਾਜੀ ਠੀਕ ਆ ਠੀਕ ਆ ਕੁਲਦੀਪ ਆ ਵੀਰ ਬੇਰਾ ਇੱਥੇ ਮਾਲ ਢੋਂਦਾ ਰਿਹਾ ਬੜਾ ਜਿਹਾ ਅੱਛਾ ਜੀ ਉਹਦੇ ਘਰ ਦੀ ਝੋਟੀ ਆ ਭਾਜੀ ਠੀਕ ਆ ਠੀਕ ਆ ਮੇਰੇ ਕੋਲ ਵੀਰ ਕੋਈ ਬੇਸ਼ੱਕ ਮੇਰੇ ਕੋਲ ਖਾ ਕੇ ਲੈ ਜੀ ਇਹਦੇ 15 ਕਿਲੋ ਦੀ ਗਾਰੰਟੀ ਅੱਛਾ ਜੀ ਹਰੇ ਗੂਂਗ ਆਉਂਦੀ ਏ ਝੋਟੀ ਤੇ ਮੈਂ ਖੋਲ ਕੇ ਵਖਾਣਾ ਠੀਕ ਆ ਠੀਕ ਆ ਤੇ ਮੰਨ ਲਓ ਵੀ ਇੰਨੀ ਚੰਗੀਆਂ ਹੱਦੋਂ ਵੱਧ ਮਨਜੋਤ ਸਿੰਘ ਆ ਵਖਾਣ ਡੱਬਲਾ ਕਾ ਕੀ ਜਿਹੜਾ ਕਾਰ ਜਿਹੜਾ ਹਾਂਜੀ ਇਹਦੇ ਵਿੱਚ ਖੂਬੀਆਂ ਬੜੀਆਂ ਝੋਟੀਆਂ ਅੱਛਾ ਜੀ ਹਾਂ ਠੀਕ ਆ ਠੀਕ ਨਾਲੋਂ ਆਪਣੇ ਮਨਜ਼ੂਰੇ ਆ ਗਏ ਲੋ ਜੀ ਕਰੋ ਚੈੱਕ ਇਹਨਾਂ ਤੋਂ ਜਿਹੜਾ ਬੜਾ ਚੰਗਾ ਜੀ ਕਲਪਾ ਜੰਦੀ ਵੀ ਚੰਗੀ ਆ ਲੋ ਥੂਲ ਤਾਂ ਕੀ ਚੱਡਾ ਲੱਗਾ ਪਿਆ ਕਰਮਾਲੀ ਦੇ ਇਹ ਕਿੰਨਾ ਟਾਈਮ ਲਾ ਜੀ ਵੇ ਹੋਰ ਤਰਫੋਂ ਲਗਾ ਬੋਕਾ ਤੇ ਅਰੇ ਹੋਏ ਗੀਨੀਓ ਲੋ ਜੀ ਸੀਲੀਆਂ ਸੂਲੀਆਂ ਕਰੋ ਚੈੱਕ ਜਿੱਧਰੋਂ ਦੀ ਮਰਜ਼ੀ ਵਜੋ ਲੋ ਜੀ ਠਾਣ ਲੋ ਲੋ ਬਾਈ ਇਸਾ ਕੋਪਾ ਦੀ ਲਓ ਭਾਈ ਜੀ ਰਾਂ ਰਸੇ ਇੰਨੂੰ ਇਕੱਠੀ ਹੋ ਜਾਂਦੀ ਆ ਤੇ ਜਿੱਧਰ ਉਹਦੀ ਮਰਜ਼ੀ ਭਈ ਉਹਨਾਂ ਦੇ ਅੱਧ ਵਿੱਚ ਘਾਰ ਵੇੜੇ ਦੇ ਖਿਲਾਰ ਕੇ ਜਿွှਾਈ ਕਰੀ ਜੋ ਕਰਮਾਲੀ ਨੂੰ ਇਹ ਮੰਨ ਲਓ ਵੀ ਭਰਾ ਬਣਾਉ ਬਣਿਆ ਹੋਣੇ ਆਪਾਂ ਦੇ ਸਪੈਸ਼ਲਿਸ ਅਸਲ ਚੀਜ਼ ਨੇ ਦਿੱਤੀ ਉਹਨਾਂ ਨੂੰ ਘਰ ਰੱਖਣ ਵਾਸਤੇ ਅੱਛਾ ਜੀ ਇਹ ਕਹਿੰਦਾ ਮਨਜੋਤ ਸਿੰਘ ਵੇਚੀ ਨਾ ਅੱਛਾ ਅੱਲੋਂ ਬਣਾ ਹੀ ਘਰ ਹੁਣ ਕਿੰਨੀਆਂ ਘਰ ਰੱਖ ਸਕਦੇ ਆ ਹਾਂਜੀ ਹਾਂਜੀ ਇਹ ਤਾਂ ਗੱਲ ਸਹੀ ਆ ਕਰੋ ਚੈੱਕ ਬਾਕੀ ਛੋਟੀ ਵੇਰੋ ਕੱਤ ਵਜੇ ਇਦਾਂ ਲੰਦਾ ਕੱਲੀ ਗੱਡੀ ਚਾਹੂ ਜੋਣੀ ਬਿਲਕੁਲ ਸਹੀ ਗੱਲ ਆ ਸਹੀ ਆ ਕਿ ਨਹੀਂ ਹਜੇ ਭਾਈ ਗੁੰਦੋਂ ਉਂਡੀ ਜਥਣਾ ਇਹ ਬੜੋਂ ਕਰਮਾਲੀਆ ਚਫ ਗਾਵਾਂ ਨੂੰ ਢਿੱਲਾ ਢੁੱਲਾ ਜਿਹੜੀਆਂ ਜੇ ਚੱਡੇ ਤੇ ਕਾਫੀ ਯਾਰ ਤੇ ਸੂਮ ਤਾਂ ਘੋਵਾ ਮੈਨੇ ਚੰਗਰੋਪ ਧਰ ਲੈਣਾ ਭਾਈ ਗੁੰਮ ਲੋਂ ਅੰਦੀ ਥਾਂ ਐ ਲਾ ਕੇ ਵਿਖਾ ਦੀਏ ਭਾਜੀ ਲਾ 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 ਲਾਓ ਭਾਜੀ ਕਰੋ ਪਿੱਠ ਪੁੜੇ ਲੰਮੀ ਬਹੁਤ ਹੀ ਜ਼ਿਆਦਾ ਚੌੜੀ ਤੇ ਸਿੰਗਲ ਹੱਡੀ ਹੈਗੀ ਆ ਐਂਡ ਫਲੈਟ ਜੱਟ ਬਲੈਕ ਜਿਹਨੂੰ ਆਪਾਂ ਕਾਹਦੇ ਨਾ ਆਹ ਵੇਖੋ ਪੈਰ ਰੱਖੇ ਤਾਂ ਚੜ੍ਹਦਾ ਪੈਰ ਰੱਖ ਕੇ ਚੜਨ ਵਾਲਾ ਚੱਡਾ ਬਣਾਉਂਦੀ ਜੋਣੀ ਅਜੇ ਗੂਂਦੋਂ ਉਂਡੀ ਆ ਅੱਛਾ ਜੀ ਇਹ ਵੀ ਨਾ ਕੋਈ ਵੀਰ ਕਵੇ ਮੇਰੇ ਸਾਹਨਾ ਹੁਣ ਮੜਾਈ ਆਵੇ ਮੜੀ ਮੜੀ ਹੁੰਦਾ ਹੁੰਦੀ ਆ ਵੇਖੋ ਲਓ ਜੀ ਬਿਲਕੁਲ ਅਜੇ ਕੋਨ ਹਾਂ ਬਿਲਕੁਲ ਹਜੇ ਝੋਟੀ ਦੇ ਮਾਲੂ 25 ਤਰੀਕ ਨੂੰ 10 ਮਹੀਨੇ ਹੁੰਦੇ ਅੱਛਾ ਜੀ ਹਾਂ ਜੀ ਠੀਕ ਹੈ ਠੀਕ ਹੈ ਫਿਰ ਦੋ ਚਾਹਤ ਫੁੱਲ ਗਾਰੰਟੀ ਹੋ ਜਿਹੜਾ ਵੀਰ ਮੇਰੇ ਕੋਲ ਲੈ ਜਾ ਦੁੱਧ ਦੀ ਅੱਛਾ ਜੀ ਖਾਣਾ ਦੀ ਤੇ ਪਿਛੇ ਦੀ ਠੀਕ ਹੈ ਠੀਕ ਹੈ ਜੀ ਇਹਨਾਂ ਤਿੰਨਾਂ ਜੀ ਜਲਦੀ ਆਪਣੀ ਗਾਰੰਟੀ ਫੋਲ ਹੋਊਗੀ ਅੱਛਾ ਜੀ ਇਹ ਦੂਜਾ ਸੁਆ ਸੁਰੀ ਜੀ ਠੀਕ ਲਓ ਵੀ ਦੂਜਾ ਸੁਆ ਸੁਵੀ ਦੇ 15 ਦੇ ਬਾਕੀ ਜਿੰਨੇ ਦੁੱਧ ਵਾਲੀਆ ਮੋਲ ਆਪਣਾ ਮੁਖਤੀ ਹੋਊਗਾ ਅੱਛਾ ਜੀ ਹਾਂ ਜੀ ਕੀ ਇਹ ਇਹ ਹਾਣਾ ਹਾਣਾ ਇੱਕ ਪੰਜਲੀ ਦੀ ਹੋਰ ਕਰ ਦਈਏ ਥੋੜੇ ਬਰੇ ਲਾ ਸਟੇਕ ਵੀ ਦੀ ਦੇਾਂਗੇ ਵਿੱਚੋਂ 200 ਰੁਪਏ ਸ਼ੂਟ ਠੀਕ ਹੈ ਤਾਂਗੇ ਭਾਜੀ ਮੈਂ 1.5 ਲੱਖ ਦੀਆਂ ਝੋਟੀਆਂ ਵੇਚੀਆਂ ਆਪਣਿਆਂ ਤੋਂ ਅੱਛਾ ਅੱਛਾ ਨਹੀਂ ਨਹੀਂ ਪਰਸੋਂ ਜੋੜਾ ਵੇਚਿਆ ਸੀ ਵੀ ਚੰਗਾ ਵਾਰੇ ਪਰ ਇਹਨੇ ਚਾੜਾ ਲੀਆਂ ਨਹੀਂ ਅੱਛਾ ਜੀ ਹੂੰ ਜਪਰਾਏ ਹਨ ਚਲੋ ਭਜੀ ਇਹਦੇ ਵੀ ਪਿੰਡੇ ਦੇ ਜਿਹੜੀਆਂ ਨਾੜਾਂ ਨੂੜਾਂ ਜਿਹੜੀਆਂ ਕਾਹ ਹੋ ਵੀ ਭਾਜੀ ਖਰੀ ਝੋਟੀਆਂ ਬਾਕੀ ਚਲੋ ਸਰ ਤੋਂ ਵੀਰ ਸਿਆਣੇ ਆ ਇੱਧਰ ਵੇਖੋ ਠੀਕ ਹੈ ਠੀਕ ਹੈ ਲਓ ਭਜੀ ਫਤਲਾ ਚੰਮ ਦੇ ਪਿੰਡੇ ਦੇ ਵੀ ਨਾੜਾਂ ਨੂੜਾਂ ਜਿਹੜੀਆਂ ਇਹ ਜਿੱਦਾਂ ਬੰਦੇ ਨਹੀਂ ਸਿਆਣੇ ਹੁੰਦੇ ਇਦਾਂ ਦੀ ਆ ਚੀਜ਼ ਮਿਲ ਕੋ ਇੱਕ ਹੋਰ ਡੰਕਰ ਦੀ ਕਰਕੇ ਵਿਖਾ ਦੇ ਬਿਲਕੁਲ ਸਹੀ ਗੱਲ ਹੈ ਜੀ ਐ ਮੋੜ ਤਾਂ ਕਿ ਜਿਹੜੀ ਇਕੱਠੀ ਹੋ ਜਾਂਦੀ ਰਸੇ ਵਾਂਗ ਪੰਜਾਬੀ ਕੁੜੀ ਦੀ ਗੋਤਰਗੀ ਪੂਛ ਆ ਮੈਂ ਕਿਹਾ ਪੰਜਾਬੀ ਕੁੜੀ ਸਾਡੀ ਦੀ ਗੋਤਰਗੀ ਇਹ ਗੋਤਰਗੀ ਪੂਛ ਹੈ ਦੀ ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ ਤੇ ਆ ਜਿਹੜੀ ਚੀਜ਼ ਹੈ ਬਹੁਤ ਹੀ ਬਾਤ ਦੇਖੋ ਆ ਬਿੰਦਿਆ ਵਾਲਾ ਹਨਾ ਭਾਜੀ ਵੇਖੋ ਇਹ ਹੈ ਵੀ ਕਿੱਡਾ ਪਿੰਡਿਆ ਵਾਲਾ ਮੈਂ ਵੇਖੋ ਬਿੰਦਿਆ ਵਾਲਾ ਠੀਕ ਹੈ ਠੀਕ ਹੈ ਜੀ ਇਹ ਜਿਹੜਾ ਚੱਡਾ ਚੁੰਡਾ ਹੈ ਹਾਂਜੀ ਕੋਲ ਕੇ ਖਾਣ ਹੀ ਲੱਤ ਇਹਨੂੰ ਜਿੱਥੇ ਮਰਜ਼ੀ ਪਾਜੀ ਆ ਵੇਖੋ ਇਹਨੂੰ ਲੱਤ ਥੋੜਾ ਮਾਰਨੀ ਚਾਹੀਏ ਹਾਂਜੀ ਹਾਂਜੀ ਜਿੱਥੇ ਮਰਜ਼ੀ ਨੂੰ ਚਾਹੀਏ ਕੋਲ ਕੇ ਆ ਜੀ ਬਹੁਤ ਚੰਗੀ ਲੱਗੀ ਆ ਜੀ ਕਰੋ ਲਾਗੇ ਦਾ ਚੈੱਕ ਰੈਪਾ ਹੀ ਲਗੀਆਂ ਸਿੱਗਾਂ ਤੇ ਤਾਂ ਸੁਣ ਮੈਂ ਆਣ ਗਿੱਟ ਜਿਹੜੀ ਕੱਟ ਜਾਣਾ ਚਾਹ ਮਾਲੀ ਨੇ ਤੇ ਆਜੋ ਬਾਈ ਤੇ ਜੇ ਨੰਬਰ ਤੇ ਹਾਂਜੀ ਵੇਖੋ ਬਾਈ ਝੋਟੀ ਆ ਕਿਵੇਂ ਝੋਟੀ ਇਹ ਪਾਜੀ ਝੋਟੀ ਨਾ ਆਪਾਂ ਆ ਵੀ ਦਿੱਤੀ ਤੋਕਣ ਕਰੋ ਅੱਛਾ ਜੀ ਇਸ ਸ਼ਾਮ ਹੀ ਨਾਲ ਗੱਬਣੀ ਤੇ 9 ਕਿਲੋ ਦੁੱਧ ਹੀ ਦੇ ਦੇ ਠੀਕ ਹੈ ਠੀਕ ਹੈ ਜੀ ਹਾਂਜੀ ਇਹ 6.5 ਦੀ ਸੀ ਅੱ ਤੇ ਆ ਵੀ ਜਰਨਜੀਤ ਭਾਈ ਦਿੱਤੀ ਪਈ ਵੀ ਵੀਡੀਓ ਜਾਣ ਤੋਂ ਪਹਿਲਾਂ ਸਾਢੇ 3-4 ਮਹੀਨੇ ਪਹਿਲਾਂ ਪਈ ਆ ਅੱਛਾ ਜੀ 3 ਨ ਮਹੀਨੇ ਪਹਿਲਾਂ ਠੀਕ ਹੈ ਠੀਕ ਹੈ ਇਹ ਝੋਟੀ ਦਾ ਰਿਕਾਰਡ ਮੰਨ ਲਓ ਵੀ 12 ਕਿਲੋ ਤੋਂ ਪਲੱਸ ਦਾ ਹੀ ਠੀਕ ਹੈ ਇਹ ਸਾਨੂੰ ਪਾਣਾ ਦਿਖਾਓ ਝੋੜੀ ਦਾ ਲਓ ਜੀ ਇਹਦੇ ਵੀੜੇ ਚੰਮ ਦੇ ਨਾਲਾਂ ਨੂੰ ਚੰਗੀਆਂ ਆਗੀਆਂ ਜੇ ਤੇ ਜੰਮੀ ਪਈ ਇਹ ਵੀ ਬਹੁਤ ਚੰਗੀਆਂ ਕਰਮਾ ਲਈ ਇਹ ਕਿੰਨਾ ਘੜਦੀ ਟੈਮਾ ਜੇ ਇਹ ਹੁਣ ਪਾਪਾ ਨਹੀਂ ਖੜੂਗੀ ਠੀਕ ਹੈ ਲੋ ਬਜੀ ਇਹ ਵੀ ਹਫਤੇ ਕਿਤਾਬਸ ਬਿੰਦੀਆਂ ਦਾ ਚੱਡਾ ਜੀ ਇਹਦਾ ਵੀ ਆ ਗਿਆ ਠੰਡੀ ਆ ਹੁਣ ਭਾਵੇਂ ਡਰੇ ਬਾਕੀ ਇਹ ਵੀ ਬੜੀ ਠੰਡੀ ਆ ਅੱਛਾ ਜੀ ਇਸ ਤਰ੍ਹਾਂ ਹੀ ਵੀ ਠੀਕ ਹੈ ਠੀਕ ਹੈ ਲੋ ਬਜੀ ਜਿਹੜੀਆਂ ਸਾਰੀਆਂ ਛੋਟੀਆਂ ਚੰਗੀਆਂ ਤੇ ਚੰਗੀਆਂ ਦਿਖਾਉਣੀਆਂ ਆਪਾਂ ਇਹ ਸਾਰੀ ਵੀਡੀਓ ਜਰੂਰ ਐਂਡ ਤੱਕ ਵੇਖਿਓ ਹੌਲੇ ਹੌਲਾ ਪਾ ਤੇ ਚੰਗੇ ਤੇ ਚੰਗਾ ਮਾਲ ਦੇ ਹਿਸਾਬ ਨਾਲ ਮਾਲ ਸਾਰਾ ਹੀ ਬਾਈ ਦੇ ਕੋਲ ਚੰਗਾ ਵਾ ਤੇ ਚੱਡਾ-ਚੁੱਡਾ ਇਹਦਾ ਵੀ ਕਰੋ ਚੈੱਕ ਤੇ ਲਾਟੋ ਨਾ ਕਰੀਆਂ ਇਹਦੀਆਂ ਵੀ ਕਾਫੀ ਅਜੇ ਬਹੁਤ ਚੰਗੀਆਂ ਛੋਟੀਆਂ ਜੀਆਂ ਕਰਮਾਲੀ ਨੇ ਬਣ ਜਣਾ ਵਾ ਬਹੁਤ ਬਣੂ ਵੇਖੋ ਭਾਈ ਚੰਦਰਪਾਈ ਬਣੂ ਬੜੀ ਝੋਟੀ ਭਾਈ ਜੀ ਕਰੋ ਥਣਪੰਡਾ ਇਹਨੂੰ ਵੀ ਬਹੁਤ ਹੀ ਚੰਗਾ ਲੱਗਾ ਵਾ ਹਾਂਜੀ ਤੇ ਇਹਦਾ ਮੁੱਲ ਭਾਜੀ ਇਹਦਾ ਮੁੱਲ ਲੱਖ ਕਰਦੇ ਇਹ ਕਿਨੇ ਦੀ ਹਾਨ ਆ ਹਾਂ ਨਾ ਪਚਨ 10000 ਦੀ ਦੇ ਦਈਏ ਨਹੀਂ ਐਕਚੂਅਲ 6000 ਥੋੜੇ ਬੋਦੇ 90 ਲ ਦੇ ਨਾਲ ਲਾਸਟ 200 90 ਦੀ ਝੋਟੀ ਸਮਾਗੇ ਐਸੇ ਹੀ 2013 14 13 14 ਕਿਲੋ ਰਾਮਨਾ ਭਾਈ ਝੋਟੀ ਠੀਕ ਹੈ ਠੀਕ ਹੈ ਭਾਜੀ ਪਲੀ ਜੁੜੀ ਦੇਖ ਲਓ ਠੀਕ ਲਓ ਭਾਜੀ 90000 ਦੀ ਤੇ ਪਿੰਡੇ ਤੇ ਜਿਹੜੀਆਂ ਇਹਦੇ ਵੀ ਨਾੜਾ ਨੂੜਾ ਜਿਹੜੀਆਂ ਚੰਗੀਆਂ ਆ ਗਈਆਂ ਜੀ ਇਹ ਵੀ ਫਦਲੇ ਚੰਮ ਵਾਲੀ ਤੇ ਇਹ ਵੀ ਕੋਈ ਸਾਹ ਬੜਾ ਭਰਾ ਲੈ ਗਿਆ ਤੇ ਦੁੱਧੇ ਵੀ ਚੰਗਾ ਭਰ ਜੋ ਨਹੀਂ ਤੇ ਆ ਗਏ ਬਈ ਚੰਤੇ ਆ ਪਾ ਜੀ ਪਿਛਲੇ ਸੂਏ ਆਈ ਜੋ ਉਧਰੋਂ ਚੋਣੀ ਅੱਛਾ ਜੀ ਹਾਂ ਜੀ ਤੇ ਪਿਛਲੇ ਸੂਏ ਉਧਰੋਂ ਆਈ ਤੇ ਦੂਜਾ ਸੂਆ ਜੇ ਅੱਛਾ ਜੀ ਤੇ ਝੋਟੀ ਨੇ ਦੁੱਧ 11-12 ਕਿਲੋ ਪਿਛਲੇ ਸੂਏ ਨੇ ਭਰਿਆ ਸੀ ਅੱਛਾ ਜੀ ਹਾਂ ਜੀ ਇਹਦੇ ਦੇਣ ਹੈਗੇ ਜੇ ਪੂਰੇ 15 ਠੀਕ ਹੈ ਠੀਕ ਹੈ ਬਣ ਵੀ 15 ਜਿੰਨਾ ਜੇ ਖੜਦੀ ਜਿਹਦੇ ਗੱਤ ਕਾਠ ਇਹਦਾ ਵੀ ਬਹੁਤ ਚੰਗਾ ਆ ਗਿਆ ਸੂਰ 11 ਤੋਂ 12 ਲੀਟਰ ਜਿਹੜਾ ਦੁੱਧ ਇਹਨੇ ਭਰਿਆ ਵਾ ਤੇ ਥਣਥਣ ਜਿਹੜਾ ਬਹੁਤ ਚੰਗਾ ਵਾ ਨੋਕ ਵਾਲਾ ਖਾਂ ਲੱਗਦਾ ਇਸ ਬਾਕੀ ਵੇਖੋ ਫੇਸ ਦੀ ਖਵਾਰਟੀ ਭਾਈ ਜੰਜੀ ਬਹੁਤ ਵਧੀਆ ਫੇਸ ਖਵਾਰਟੀ ਦਾ ਬਾਕੀ ਖਾਤ ਵਜਨ ਵੀ ਚੰਗਾ ਛੋਟੀ ਸਾਫ ਬੜੀ ਹੈ ਜਿੰਨੀ ਹੈਗੀ ਆ ਠੀਕ ਹੈ ਜੀ ਹਾਂਜੀ ਹੋਰ ਭਾਈ ਸਿੰਗਲ ਹੱਡੀ ਆ ਗਈ ਜੇ ਇਹ ਵੀ ਛੱਟੇ ਲਾਂਟੂ ਲਾ ਜਿਹੜੀਆਂ ਛੱਟੇ ਤੇ ਇਹਦੇ ਵੀ ਹਲੇ ਕਾਫੀ ਆ ਇਹ 15 ਤੇ ਤੁਸੀਂ ਸਾਬ ਲੋਕ ਆ ਭਰਾ ਇਹ ਚੰਗੀ ਬਣ ਜੂਗੀ ਤੇ ਪਿੰਟਿੰਗ ਵਾਲਾ ਜੀ ਇਹਦਾ ਵੀ ਛੱਡਾ ਇਹਦਾ ਛੱਡਿਆ ਨਾ ਪਾਜੀ ਠੀਕ ਆ ਜੀ ਸਿਰਫ ਥੋੜੀ ਜਿਹੀ ਕੱਚੀ ਕੱਚੀ ਆ ਅੱਛਾ ਜੀ ਬਾਕੀ ਕੋਈ ਕਮੀ ਨਹੀਂ ਛੁੱਟੇਗੀ ਠੀਕ ਆ ਠੀਕ ਆ ਲਓ ਜੀ ਬਿੰਦੀਆਂ ਵਾਲਾ ਛੱਡਾ ਜੀ ਇਹਦਾ ਵੀ ਹਾਂਜੀ ਤੇ ਇਹਦਾ ਮੁੱਲ ਪਾਜੀ ਹਰਿਆ ਇਹਦਾ ਵੀ ਮੁੱਲ ਸੇਮ ਲਓ ਕਿੰਨਾ ਲੱਖ ਕਰਕੇ ਆ ਵੀ 1.90 ਦੀ ਆ ਇਹ ਵੀ ਨੰਨੇ ਜੀ ਜੇ ਕੋਈ ਵੀਰ ਜੋੜਾ ਇਕੱਠਾ ਲਊ ਹਾਂਜੀ ਇਹ ਕਰਦਾ ਹੈ ਮਾਂ ਪਾਪਾ ਲਿਆ ਵੀ ਇਕੱਠਾ ਹੀ ਆ ਅੱਛਾ ਜੀ ਆਪਣੇ ਬੰਦੇ ਕੋਈ ਲਿਆ ਦਿੱਤਾ ਵੀ ਸਾਬ ਨਾਲ ਆ ਪਾਈ ਅੱਛਾ ਜੀ ਫੇਰ ਆਪਾਂ 2000 ਰੁ ਤੇ ਗਲੌਜੀ ਜੇ ਕੇ ਵੀਰਪਾਤ ਜੋੜਾ ਫੇਟ ਆਉਂਦਾ ਤੇ ਮਾਂ ਤਣ ਬਾਈ ਜੀ ਦਾ ਜੀ ਮਤਰਾਗੇ ਬਾਕੀ ਝੋਟੀ ਦਾ ਨਾਂ ਹੈ ਬਾਹਰ ਮੰਨੋ ਜਿੱਥੇ ਮਰਜੀ ਕੋਈ ਵੀਰ ਫਿਰਲੇ ਇੰਨੀ ਝੋਟੀ ਨਹੀਂ ਮਿਲਦੀ ਨੀ ਨਸਲ ਦੀ ਝੋਟੀ ਇਹ ਕਰਨੀ ਦੀ ਬਾਰੇ ਗਲਤ ਆ ਨਹੀਂ ਬਿਲਕੁਲ ਸਹੀ ਹੈ ਸਹੀ ਗੱਲ ਹੈ ਲਓ ਭਾਈ ਇਹ ਜੀ 90000 ਦੀ ਜੇ ਤੇ ਕੋਈ ਜੇ ਕੇ ਤੇ ਜੋੜਾ ਫੇਟ ਆਉਂਦਾ ਤੇ ਫਿਰ ਖੁੱਲੋ ਮਾਂ ਤਣ ਲਓ ਭਾਈ ਦੇ ਜੀ ਦੀ ਆਪਰੇ ਕਿਵੇਂ ਜੇ ਇਹ ਭਾਜੀ ਇਥੋਂ ਤਾਈ ਮਲੇ ਦਾ ਮੁੰਡਾ ਹੈ ਪਿੰਡੋਂ ਅੱਛਾ ਜੀ ਉਹਦੇ ਕੋਲ ਮੇ ਛੋਟੀ ਲਈ ਆ ਅੱਛਾ ਜੀ ਇਹ ਛੋਟੀ ਦੇ ਦਿਨ ਪੂਰੇ ਹਜੇ 15 16 ਲੈਂਦੇ ਜੀ ਸੂਚ ਠੀਕ ਹੈ ਦੁੱਧ ਦਾ ਰਿਕਾਰਡ ਜੇ 12 ਕਿਲੋ ਦਾ ਪਹਿਲਾਂ ਤਾਂ ਇਹ ਗਾਂ ਨੂੰ ਰੱਖਦੀ ਹੁੰਦੀ ਜੀ ਅੱਛਾ ਜੀ ਵੇਖੋ ਜਿਹੜੀ ਪਹਿਲਾਂ ਹੀ ਗੱਲ ਦੱਸੀ ਹੈ ਅੱਗੇ ਹਾਂਜੀ ਹਾਂਜੀ ਬਾਕੀ ਦੁੱਧ ਨੂੰ ਖਾਣਾ ਦੀ ਦੁੱਧੀ ਤੇ ਪਿਛੇ ਦੀ ਮੇਰੀ ਗਾਰੰਟੀ ਫੁੱਲ ਠੀਕ ਹੈ ਠੀਕ ਹੈ ਤੇ ਬਾਕੀ ਕੱਦ ਵਜਨ ਤੁਸੀਂ ਆ ਵੇਖੋ ਕਿੰਨਾ ਹੈ ਛੋਟੀ ਦਾ ਲਓ ਜੀ ਕੱਦ ਵਜਨ ਇਹਦਾ ਵੀ ਚੰਗਾ ਆ ਗਿਆ ਜੈਡ ਬਲੈਕ ਪੂਛਤਾ ਵੀ ਆ ਗਈ ਜੀ ਵੀ ਕਰੋ ਜੀ ਚੈੱਕ ਕਰੇ 12 ਲੀਟਰ ਦਾ ਦਾ ਮਿਲ ਰਿਹਾ ਰਿਕਾਰਡ ਜੀ ਬਹੁਤ ਚੰਗੀ ਭਾਈ ਦੋਨੋਂ ਬਾਕੀ ਜਿਹੜਾ ਥਾਂਤੂ ਨੇ ਜਿਹੜਾ ਕੇਠ ਜਿਠ ਤੇ ਹੀ ਲੱਗਾ ਜੀ ਚੱਕਰੀ ਭਾਈ ਟੱਕ ਜਰੂਰ ਅੱਗੇ ਇਹਨੂੰ ਰੱਖੂਗੀ ਪਾ ਟੱਕ ਡੋਰੀ ਵੇਖੋ ਦਸਿਆ ਜਗਾ ਟੱਕ ਦਾ ਨੂੰ ਰੱਖਦੀ ਆ ਹਾਂਜੀ ਹਾਂਜੀ ਬਾਕੀ ਜਿਹਨੇ ਦੁੱਧ ਚੋਣਾ ਉਹ ਨਿਆਰੇ ਲਊਗਾ ਤੇ ਮੁੱਲ ਵੀ ਇਹਦਾ ਬਿਲਕੁਲ ਜਾਇਜ਼ ਪਾ ਦੇਣਾ ਆਪਾਂ ਅੱਛਾ ਜੀ ਹਾਂਜੀ ਲਓ ਭਜੀ ਜਿਹੜਾ ਥਾਂਤੂ ਨੇ ਨਾ 45 ਨੁਕਰਾਂ ਦੇ ਇਕੱਲਾ ਇਕੱਲਾ ਲੱਗਾ ਤੇ ਗਿੱਥ ਗਿੱਥ ਤੇ ਹੀ ਆ ਸਾਹਣਾ ਜਿਹੜੇ ਫਸੇ ਉਹ ਮੱਦੀ ਫਿੱਟਾ ਫੜ ਕੇ ਆਫਲਿਓ ਹੋ ਵਿਕਟੋਰੀਆ ਇਹ ਵੀ ਬਾਈ ਦੋ ਦੋ ਕਿੱਟ ਦੇ ਥਾਣਿਆ ਹਾਂ ਹੈਗੀ ਤਾਂ ਨਹੀਂ ਗੱਲ ਹੈਗੀ ਸਹੀ ਗੱਲ ਹੈ ਲੋ ਬਾਈ ਕਰੋ ਜੱਟ ਉਧਰੋਂ ਗੱਗੇ ਤਾਂ ਵੀ ਉਨਾ ਜੇ ਤੇ ਪਿਛਲੀ ਸਾਈਡ ਤਾਂ ਵੀ ਉਨਾ ਹੀ ਆ ਥੜਾ ਇਹਦਾ ਮੁੱਲ ਭਾਜੀ ਹਰ ਇਹਦਾ ਮੁੱਲ 8000 ਜੀ ਅਛਾ ਜੀ ਹਾਂਜੀ ਇਹ ਕਿਨੇ ਦੇ ਦੇਣੀ ਆ ਲਾ 70000 ਦੀ ਹਾਂ ਨਾ ਭਾਈ 70 ਦੀ ਜੋੜੀ ਦੇਖੀ ਅਛਾ ਜੀ ਹਾਂਜੀ ਨਾ ਬਾਕੀ ਇਹ ਵੀ ਨਹੀਂ ਜਾਨੀ ਧੱਕ ਰੱਖਦੀ ਆ ਉਹਦਾ ਖੜਦੀ ਥੋੜੀ ਜਿਹੀ ਰੱਖਦੀ ਗਾਵਣ ਪਰ ਬੰਦੀ ਬੜੀ ਅੱਗੋਂ ਇਤਰਾ ਹੀ ਹੁੰਦੀ ਆ ਠੀਕ ਹੈ ਠੀਕ ਹੈ ਜੀ ਹਾਂਜੀ ਲੋ ਭਾਈ ਇਹ ਬਿਲਕੁਲ ਜਿਹੜਾ ਨੋਰਮਲ ਤੇ ਦੁੱਧ ਇਹ ਵੀ 12 12 ਕਿਲੋ ਦੁੱਧ ਭਾਈ ਰਾਮ ਵੀ ਕਰਮਾਲੀ ਕੋਈ ਸਾਹ ਵਾਲਾ ਲੈ ਗਿਆ ਤੇ ਚਲੋ ਡੱਕੇ ਲਾਈ ਗਏ ਨੇ ਦੁੱਧ ਦੇਣੇ ਹਾਂਜੀ ਤੇ ਆ ਜੋ ਐਂਡ ਤੇ ਇੱਕ ਬੈਣ ਖਮਾਂ ਦਾ ਨੂੰ ਖੋਲ ਕੇ ਫੇਰ ਕਰਦੇ ਗਾ ਇਹਦੀ ਆ ਜਾਓ ਭਾਈ ਸ਼اندار ਸਾਰੇ ਕੋ ਇਹ ਸਵੇਰ ਕਹਿੰਗੇ ਮੈਂ ਆ। ਇਹ ਸਾਡੇ 6 ਮਹੀਨਿਆਂ ਦੀ ਗੱਲ ਜੀ। ਅੱਛਾ ਜੀ। ਸਾਡੇ 6 ਤੋਂ ਟੱਪ ਗਈ ਜੀ। ਅੱਛਾ ਜੀ। ਹਾਂ ਇਹ 7 ਹੋਣ ਵਾਲੇ ਆ ਇਹਨੂੰ 26 ਤਰੀਕ ਨੂੰ। ਠੀਕ ਹੈ ਜੀ। ਤੇ ਇਹਨਾਂ ਥਲੇ ਦੁੱਧ ਆ ਜਾਏ। ਉੱਥੇ ਦੁੱਧ ਹੀ 8-9 ਕਿਲੋ। ਅੱਛਾ ਜੀ। ਹੁਣ ਆਪਾਂ 5-6 ਕਿਲੋ ਹੀ ਦੱਸ ਦੇ ਜੀ। ਠੀਕ ਹੈ। ਪਰ ਹੁਣ ਤੇ ਛੱਡਣ ਤੇ ਹੀ ਭਰਾਨ ਆ। ਤੇ ਦੋ ਮਹੀਨੇ ਛੜਨੀ ਪੈਣੀ ਆ ਪਾ ਨੂੰ ਤੇ ਰਿਕਾਡ ਭਾਜੀ ਇਹਦਾ 30 ਕਿਲੋ ਦਾ ਜਿ ਵੈੜ ਦਾ ਲੋ ਭਾਜੀ 30 ਲੀਟਰ ਵਾਲੀ ਤੇ ਮਾਲੀ ਵੈੜ ਜੀ ਗੋਦੀ ਵਾਲੀ ਠੰਡੀ ਸੀਨੀ ਪੜੀ ਜੋ ਤਾਂ ਡਰਦੀ ਆ ਅੱਛਾ ਜੀ ਆ ਵੇਖੋ ਥਾਣ ਨਹੀਂ ਆ ਰੜਾ ਮੋਠਾ ਵਾਲਾ ਜੀ ਆ ਵੇਖੋ ਚੋਈ ਠੀਕ ਹੈ ਠੀਕ ਹੈ ਠੀਕ ਹੈ ਬੜੀ ਵਧੀਆ ਵੇਖੋ ਠੀਕ ਕੋਈ ਵੀਰੇ ਨਾ ਕਦੇ ਥਾਣ ਛੋਟਾ ਆ ਡਰਦੀ ਮਟੇ ਜੁਗ ਮਾਰ ਕੇ ਖਾ ਮਗਨੇ ਵੀ ਆ ਵੇਖੋ ਭਾਜੀ ਠੰਡੀ ਆ ਵੇਖੋ ਭਾਜੀ ਠੀਕ ਜੰਮੇ ਬਾਹਰ ਦਾ ਹਾਂਜੀ ਹਾਂਜੀ ਐਨਾ ਜੋਏ ਮਰੇ ਮੋਟਰ ਵਾਲੇ ਹੀ ਥਣ ਠੀਕ ਲੈ ਜਾ ਕੋਈ ਮੈਂ ਕੀ ਕਿ ਲੋ ਸੱਜਣਾ ਬਹੁਤ ਤਕੜਾ ਆ ਗਿਆ ਹਾਂ ਫਾਰਮ ਵਾਲੀ ਵਹਿੜ ਜੇ ਇੱਕ ਦੋ ਮਹੀਨੇ ਦੀ ਗੱਲ ਇਹ ਆ ਕਿ ਕੋਦੋਂ ਬਾਹਰ ਚੰਗੀ ਆ ਜਣੀ ਆ ਹਾਂਜੀ ਹਾਂਜੀ ਤੇ ਜਿਹੜਾ ਵੀਰ ਲੈ ਜੂ ਯਾਰੇ ਲੈ ਯਾਰੇ ਲੈੂ ਯਾਰੇ ਸਹਾਨਾ ਲੈੂ ਇਹ ਸਹਾਨਾ ਕਮੇਟੀ ਜੇ ਬਿਲਕੁਲ ਸਹੀ ਗੱਲ ਹੈ ਦੁਕਾਨ ਤੇ ਕੋਦ ਕਰੋ ਚੈੱਕ ਕਾਦਲ ਇੱਥੇ ਗੱਡੀ ਆ ਇਹ ਸੱਜਰ ਦਾ ਰਿਕਾਰਡ ਬਹੁਤ ਹੀ ਚੰਗਾ ਦਾ ਅੱਜ 30 ਤੋਂ ਪਲੱਸ ਦਾ ਜੀ 30 ਤੋਂ ਪਲੱਸ ਦਾ ਦੁੱਧ ਚਵਾਵਾ ਤੇ ਇਹਦਾ ਮੁੱਲ ਭਾਜੀ ਫਿਰ ਆਹ ਸੂਕੇ ਦੇ 70000 ਦੀ 70 ਦੀ ਨਹੀਂ ਪੁੱਤ ਇਹ ਸੂਕੇ ਲੱਖੋਂ ਬਾਹਰ ਆ ਹਾਂਜੀ ਲੱਖੋਂ ਬਾਹਰ ਹੀ ਲੜੂ ਹੁਣ ਇਸ ਟਾਈਮ ਦਾ ਮੋਲਿਆ ਇਹਦਾ 50000 ਅੱਛਾ ਜੀ ਇਹ ਲਾ 46000 ਦੀ ਤੇ ਨਾ ਹਣਾ ਹਾਂ ਜੀ ਆ ਕਿਹਦੇ ਪਾਸੋਂ ਦਰਪਿਆ ਐ ਚੱਲ ਕੋਈ ਨਹੀਂ ਬੋਤਾ ਉਹਨੂੰ ਜਦੋਂ ਕਹਿਤਾ ਐ ਜਿੱਥੇ ਕਦੇ ਆਪ ਨੂੰ ਪੈਣ ਰਹੀ ਵੇੜ 40 ਦੀ ਚੱਲ ਕੋਈ ਨਹੀਂ ਜਰਾ ਇਹ ਉਹਨੂੰ ਮੇਰੇ ਮੁੰਡੇ ਨੇ ਕਹਿਤਾ ਨਾ ਤੇ ਕੋਈ ਗੱਲ ਨਹੀਂ ਬਾਕੀ ਵੇੜ ਮੈਨੂੰ ਪੰਜੋਂ ਬਾਹਰ ਆ ਵੇੜ ਭਾਜੀ ਹੁਣ ਐ ਹਾਂਜੀ ਹਾਂਜੀ ਠੀਕ ਐ ਕਿ ਨਹੀਂ ਨਹੀਂ ਬਿਲਕੁਲ ਸਹੀ ਗੱਲ ਐ ਜੀ ਇਹ ਮੰਨ ਲਓ ਚੀਰਮੈਨ ਫਾਰਮ ਚੋਂ ਆਈ ਜੀ ਅੱਛਾ ਜੀ ਇੱਕ ਚ 20 ਦੀ ਵਸ਼ੀ ਆਈ ਜੀ ਠੀਕ ਐ ਠੀਕ ਐ ਜੀ ਹਾਂਜੀ ਲਓ ਭਾਜੀ ਫਾਰਮ ਵਾਲੀ ਵੇੜ ਆ ਤੇ ਚੰਗੇ ਤਗੜੇ ਰਿਕਾਰਡ ਵਾਲੀ ਆ ਆਪਣੇ ਅੰਕਲ ਨੇ ਰਹਿਲ ਸੁ ਚੀਰਮੈਨ ਕੋ ਤੇ ਗੜੀ ਹਾਂਜੀ ਹਾਂਜੀ ਉਹਨਾਂ ਕੋਲ ਹੋ ਬਜੀ ਬਿਲਕੁਲ ਜੀ ਇਹ ਕਟਾ ਵੀ ਹੈਗਾ ਜੀ ਪਾਜੀ ਆਜੋ ਉਧਰ ਦੀ ਮਹਿੰਦਾ ਕਟਾ ਏ ਇਹਦਾ ਆ ਰਹੇ ਕਟਾ ਫੋਟ ਕੰਮ ਨਹੀਂ ਤੁਹਾਨੂੰ ਐਸੀ ਮਹਿੰਦਾ ਕਟਾ ਜੀ ਆ ਵੱਡੀ ਦਾ ਵੱਡੀ ਦਾ ਪਿਛਲੇ ਸੂਰੇ ਦਾ ਜੀ ਠੀਕ ਹੈ ਠੀਕ ਹੈ ਤੇ ਕਟਾ ਵੀ ਚਲੋ ਆਪਾਂ ਅੰਗਾਦੀ ਦਾ ਲਾਗੀ ਲੈ ਆਪਾਂ ਦੇਖੋ ਮੱਠਾ ਪਣੀ ਕੋਈ ਆੜੇ ਆੜੇ ਲਮੀ ਆਂਦੇ ਆਪਾਂ ਨੇ ਕਟੇ ਦੀ ਠੀਕ ਹੈ ਠੀਕ ਹੈ ਹਾਂ ਜੀ ਦੇਖੋ ਨਸੂ ਦਾ ਕਟਾ ਗੋ ਅਰਜਨ ਜੀ ਵੜਵਾ ਜੀ ਅਰਜਨ ਕੁੰਗੜ ਦਾ ਹਾਂ ਠੀਕ ਹੈ ਠੀਕ ਹੈ ਜੀ ਲੋ ਬਜੀ ਕਰੋ ਜੈਡ ਬਲੈਕ ਆ ਗਿਆ ਜੀ ਜੀ ਇਹ ਵੀ ਕੋਈ ਸਾਂਭਲਾ ਦਾ ਜੁਗਰ ਇੱਕ ਚੰਗਾ ਮਾਲੀ ਬੰਦੇ ਨੇ ਇਹ ਲੋਕੇ ਨਹੀਂ ਵਿਖਾਉਂਦੀ ਲੋਰ ਹਾਂ ਭਾਈ ਨਹੀਂ ਨਹੀਂ ਕੋਈ ਗੱਲ। ਬਾਗੀ ਚੰਜੀਤ ਭਾਜੀ ਰਿਹਾਂ ਅੰਡਾ ਜਿਹੜੀਆਂ ਹੁਣ ਜਾ ਉੱਡਦਾ ਆਈਆਂ ਨਹੀਂ ਆਉਂਦਾ ਲੰਮੀਆਂ ਕੱਢਦਾ ਕੁਝ ਇਹ ਵਜੋਂ। ਅੱਛਾ ਅੱਛਾ। ਆ ਤਾਂ ਤੇ ਆਇਆ ਹੁਣ ਇਕੱਠੀਆਂ ਜੇ ਕਰ ਗਿਆ ਡਰ ਗਿਆ ਨਾ? ਹਾਂ ਹੁਣ ਡਰ ਗਿਆ ਇਕੱਠੀਆਂ ਜੇ ਕਰ ਗਿਆ। 10 ਦਾ ਥੋੜਾ ਜਿਹਾ। ਇਹਦਾ ਮੁੱਲ ਭਾਜੀ ਹੈਗਾ ਜੇ 15000। ਅੱਛਾ ਜੀ। ਠੀਕ ਆ। ਕਿ ਹਾਂ ਨਾ 12000 ਦਾ ਪਾ ਦੇਣਾ। ਮੇਰਾ ਵੀ ਕੋਈ 8-9 ਵਾਲਾ ਨਾ ਸਾਨੂੰ ਫੋਨ ਲਾਵੇ ਉਹ ਵੱਡੀ ਝੋਟੀ ਦਾ ਕੱਟਾ ਜੀ। ਠੀਕ ਆ ਠ ਹੋ ਗਈ ਉਮਰ ਇਹ ਤੁਹਾਨੂੰ ਉਮਰ ਇਹ ਪਾਜੀ ਹੁਣ ਵੇਖ ਲਓ ਵੀ ਸਾਲ ਦਾ ਹੀ ਹੋਇਆ ਸਾਨੂੰ ਅੱਛਾ ਜੀ ਉਹ ਮਹੀਂ ਫੇਸਬੁਕ ਆ ਲੱਗੀ ਠੀਕ ਹੈ ਠੀਕ ਹੈ ਜੀ ਉਹ ਵੀ ਸਾਲ ਕੇ ਆਸ-ਪਾਸ ਹੀ ਉਮਰ ਹੋਈ ਆ ਜਿਹੜੇ ਕੱਦ-ਕੁੱਦ ਜਿਹੜਾ ਚੱਲਿਆ ਪਿਆ ਹੱਥੇ ਨੂੰ ਹੋਰ ਮੰਨ ਲਓ 6 ਮਹੀਨਾ ਸਾਨੂੰ ਜਿਹੜੇ ਜੂਨ ਲਾ ਲਾ ਆ ਵੇਖੋ ਜੀ ਆਹ ਨੂੰ ਜਿਹੜੀ ਦੁੱਧ ਵਾਲੀ ਆ ਠੀਕ ਹੈ ਠੀਕ ਹੈ ਆਹ ਪਾਜੀ ਸਹੀ ਨਾ ਹਾਂਜੀ ਹਾਂਜੀ ਲਓ ਪਾਜੀ 12000 ਦਾ ਲਾਸਟ ਬਾਰ ਆਇਆ ਅੱਜ ਸਾਡੇ ਠੀਕ ਹੈ ਠੀਕ ਹੈ ਤੇ ਕਰੇ ਵੀਰ ਭਰਾ ਨੂੰ ਉਹ ਫੋਨ ਜਿਹਨੇ ਕਾਰ ਰੱਖਣੀ ਜਿਹਨੇ ਕਾਰ ਰੱਖਣਾ ਹਾਂ ਬਿਲਕੁਲ ਭਾਜੀ ਹਾਂ ਬਿਲਕੁਲ ਤੁਸੀਂ ਕੀ ਹੁਣੇ ਵੇਖ ਲਓ ਮੁਰਦਾ ਦੀ ਕਿੱਥੇ ਜੀ ਤੁਹਾਨੂੰ ਇਹਦਾ ਚੰਗਾ ਕਰ ਦੇਣਾ ਉਹਦੇ ਇਹ ਨਹੀਂ ਕੋਈ ਧਾਂਬਲਾ ਲੈ ਜੀ ਮੇਰੇ ਚੰਗੇ ਰਿਕਾਰਡ ਵਾਲਾ ਵਾ ਇਹ ਕਰਾਂ ਭਾਜੀ ਹੋਰ ਕੋਈ ਹੋਰ ਮਨ ਭਾਜੀ ਮੇਰੀ ਹੱਥ ਜੋੜ ਕੇ ਬੇਨਤੀ ਆ ਵੀ ਆਪਣੇ ਕੋਲ ਕੋਈ ਚੋਣ ਵਾਲਾ ਡੰਗਰ ਨਹੀਂ ਹੋਣਾਗਾ ਹਾਂਜੀ ਠੀਕ ਆ ਹਾਂਜੀ ਤੇ ਬਾਕੀ ਇਹ ਹੱਥ ਜੋੜ ਕੇ ਬੇਨਤੀ ਵੀ ਇੱਥੇ ਆਣ ਕੇ ਤਸੱਲੀ ਕਰਕੇ ਨਹੀਂ ਫਿਰ ਛੜਿਓ ਯੋ ਚੀਜ਼ ਵੀਡੀਓ 'ਚ ਵੇਖਣ ਦੇ ਜੇ ਨਾ ਹਾਂਜੀ ਹਾਂਜੀ ਉਹੋ ਹੀ ਇੱਥੇ ਆਣ ਕੇ ਨਿਕਲੂਗੀ ਠੀਕ ਹੈ ਜੀ ਨਵਾਂ ਕੋਈ ਵੀਡੀਓ 'ਚ ਹਾਂ ਡੰਗਰ ਦੇਖੂਗੀ ਇੱਥੇ ਆਣ ਕੇ ਆਪਾਂ ਇਹ ਨਹੀਂ ਹੈਗਾ ਵੀ ਜੇ ਵੀਡੀਓ 'ਚ ਮੰਨ ਲਓ ਕੋਈ ਵੱਡਾ ਡੰਗਰ ਵਖਾਉਂ ਰਿਹਾ ਝੂਮ ਕਰਕੇ ਉਹ ਨਹੀਂ ਉਹਦੇ ਨਾਲੋਂ ਮੰਨ ਲਓ ਇੱਥੇ ਆਣ ਕੇ ਉਹ ਤਾਂ ਉਹਨੂੰ ਅਸੀਂ ਰੁਪਈਆ 5000 ਵਜੋਂ ਨਵਾਗੇ ਭਾਜੀ ਠੀਕ ਆ ਬਿਲਕੁਲ ਜਿਹੜੀ ਗੱਲ ਆ ਕਰਨ ਵਾਲੀ ਬਿਲਕੁਲ ਸਹੀ ਗੱਲ ਹੈ ਜੀ ਕਿਉਂਕਿ ਇਹ ਕੰਮ ਨਹੀਂ ਕਰਨਾ ਠੀਕ ਆ ਕਿ ਨਹੀਂ ਹਾਂਜੀ ਹਾਂਜੀ ਤੇ ਬਾਕੀ ਵੇਖ ਲਓ ਮਾਲ ਤਾਂ ਸਾਹਮਣੇ ਠੀਕ ਆ ਲਓ ਭਾਜੀ ਪਸ਼ੂ ਬਾਈ ਦੇ ਕੋਲ ਆਣ ਮੰਡੀ ਵਾਲਾ ਹੀ ਮਾਹੌਲ ਬਣਾਇਆ ਪਿਆ ਹੋਆ ਤੇ ਬਿਲਕੁਲ ਹੀ ਹਿਸਾਬ ਨਾਲ ਨੋਰਮਲ ਰੇਟ ਸਾਂਭ ਛੱਡ ਕੇ ਭਾਈ ਨੇ ਰੇਟ ਪਾਏ ਆ ਬਿਲਕੁਲ ਬਿਲਕੁਲ ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਸਾਰੇ ਪਸ਼ੂ ਪਾਲਕ ਭਰਾਵਾਂ ਦਾ